ਮਾਂਗਟ ਕਹਿੰਦਾ ਮੇਰੇ ਮਾੜੇ ਸਮੇਂ 'ਚ ਜਿਵੇਂ ਬੱਬੂ ਮਾਨ ਖੜਿਆ, ਕੋਈ ਨਹੀਂ ਖੜਿਆ। ਜਿਨ੍ਹਾਂ ਦਿਨਾਂ 'ਚ ਕਹਿੰਦਾ ਮੇਰੇ ਸਿੰਗਰਾਂ ਨਾਲ ਪੰਗੇ ਚੱਲ ਰਹੇ ਸੀ, ਮੈਂ ਚਾਰ ਚੁਫੇਰਿਓਂ ਘਿਰਿਆ ਪਿਆ ਸੀ। ਕਹਿੰਦਾ ਮੈਂ ਇੰਨਾ ਕੁ ਦੁਖੀ, ਇੰਨਾ ਕੁ ਤੰਗ ਹੋ ਚੁੱਕਾ ਸੀ, ਮੈਨੂੰ ਕੋਈ ਪਾਸਾ ਹੀ ਨਹੀਂ ਸੀ ਸੁੱਝਦਾ। ਪਰ ਉਦੋਂ ਹੀ ਮੇਰੀ ਜ਼ਿੰਦਗੀ 'ਚ ਬੱਬੂ ਮਾਨ ਦੀ ਐਂਟਰੀ ਹੁੰਦੀ ਆ। ਜਿਹੜੀ ਜ਼ਿੰਦਗੀ ਮੇਰੀ ਨਰਕ ਬਣੀ ਹੋਈ ਸੀ ਨਾ, ਉਹ ਬੱਬੂ ਮਾਨ ਦੇ ਆਉਣ ਕਰਕੇ ਸਵਰਗ ਬਣ ਗਈ ਤੇ ਹੌਲੀ ਹੌਲੀ ਮੇਰੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਗਈਆਂ। ਤੇ ਮਾਨ ਸਾਹਿਬ ਨੇ ਮੈਨੂੰ ਇੰਨਾ ਤਰੀਕੇ ਨਾਲ ਸਮਝਾਇਆ ਤੇ ਜ਼ਿੰਦਗੀ ਜੀਣ ਦਾ ਤਰੀਕਾ ਦੱਸਿਆ, ਕਿਉਂਕਿ ਉਹਨਾਂ ਨੇ ਦੱਸਿਆ ਵੀ ਮੈਂ ਵੀ ਕਹਿੰਦਾ ਇਹ ਦੇਖਿਆ ਵੀ ਐਡਾ ਵੱਡਾ ਸਿੰਗਰ ਵਾ, ਇਹਨੂੰ 20-22 ਸਾਲ ਹੋ ਗਏ, ਉਵੇਂ ਦਾ ਉਵੇਂ ਹੀ ਖੜ੍ਹਾ ਆ ਅੱਜ ਵੀ, ਹੈਂ, ਤੇ ਅਸੀਂ ਤਾਂ ਹਾਲੇ ਗਾਣੇ ਹੀ ਚਾਰ ਕੀਤੇ, ਅਸੀਂ ਕਿਹੜੇ ਸਟਾਰਾਂ ਚੋਂ ਸਟਾਰ ਆ। ਕਹਿੰਦਾ ਫਿਰ ਮੈਨੂੰ ਬੱਬੂ ਮਾਨ ਤੋਂ ਇਹ ਗੱਲ ਸਿੱਖਣ ਨੂੰ ਮਿਲੀ, ਧਰਤੀ ਤੇ ਕਿਵੇਂ ਰਹਿਣਾ ਆ, ਹੈਂ, ਆਪਣੀ ਔਕਾਤ 'ਚ ਤੇ ਆਪਣੇ ਆਪ 'ਚ ਕਿਵੇਂ ਰਹਿਣਾ ਆ, ਆਪਣੇ ਆਪ ਤੇ ਸ਼ੋਹਰਤ ਦਾ ਨਸ਼ਾ ਨਹੀਂ ਛਾਣ ਦੇਣਾ, ਫੁਕਰਪੁਣੇ 'ਚ ਨਹੀਂ ਆਉਣਾ। ਇਹ ਕਹਿੰਦਾ ਸਭ ਮੇਰੇ 'ਚੋਂ ਫੁਕਰਪੁਣਾ ਬੱਬੂ ਮਾਨ ਨੇ ਭਜਾ ਦਿੱਤਾ ਤੇ ਬੱਬੂ ਮਾਨ ਮੇਰਾ ਵੱਡਾ ਭਰਾ ਆ। ਤੁਸੀਂ ਦੋਸਤੋ ਕੀ ਕਹੋਗੇ ਬੱਬੂ ਮਾਨ ਤੇ ਐਲੀ ਮਾਂਗਟ ਦੀ ਯਾਰੀ ਬਾਰੇ? ਤੇ ਅੱਜ ਮਾਨ ਸਾਹਿਬ ਨੂੰ ਰੱਬ ਮੰਨਦਾ ਆ, ਆਪਣਾ ਵੱਡਾ ਭਰਾ ਮੰਨਦਾ ਐਲੀ ਮਾਂਗਟ।